ਇਹਦੇ ਲਈ ਜਿਹੜੇ ਹੈਗੇ ਆ ਤਿੰਨ ਲੱਖ ਚੌਂਤੀ ਹਜ਼ਾਰ ਦੇ ਕਰੀਬ ਵੋਟਰ ਨੇ ਪੂਰੇ ਜ਼ਿਲ੍ਹੇ ਦੇ, ਜਿਹੜੇ ਚੌਦਾਂ ਤਰੀਕ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਗੇ।
ਹੂੰ
ਇਹਨਾਂ ਦੇ ਵਿੱਚੋਂ ਤਿਹੱਤਰ ਪੋਲਿੰਗ ਬੂਥ ਅਜਿਹੇ ਹੈ ਜਿਹੜੇ ਸੁਪਰ ਸੈਂਸਿਟਿਵ ਆ, ਜਿੱਥੇ ਕਿ ਕਿਸੇ ਵੇਲੇ ਵੀ ਕੁਝ ਵੀ ਹਾਲਾਤ ਵਿਗੜ ਸਕਦੇ ਆ, ਜਿਹੜੀ ਉਸ ਨੂੰ ਲੈ ਕੇ ਜੋ ਸਰਕਾਰ ਨੇ ਜੋ ਜਿਹੜਾ ਪੁਆਇੰਟ ਆਊਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ।
ਹੂੰ ਹੋ ਸ ਹੂੰ
ਤੇ ਉਹਦੇ ਨਾਲ ਹੀ ਇੱਕ ਸੌ ਉਣਾਹਠ ਜਿਹੜੇ ਹੈਗੇ ਆ ਸੈਂਸਿਟਿਵ ਪੋਲਿੰਗ ਬੂਥ ਨੇ, ਜਿੱਥੇ ਪਹਿਲੀ ਗੱਲ ਤਾਂ ਪੋਸਟਰਾਂ ਨੂੰ ਛੱਡ ਕੇ ਬਾਕੀ ਕਿਤੇ ਵੀ ਅਜਿਹਾ ਮਾਹੌਲ ਹੀ ਨਹੀਂ ਲੱਗਦਾ ਕਿ ਜਿਹੜੀ ਹੈਗੀ ਆ ਇਲੈਕਸ਼ਨ ਹੋ ਰਿਹਾ, ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦੀਆਂ ਕੁਝ ਚੋਣਾਂ ਹੋ ਰਹੀਆਂ, ਅਜਿਹਾ ਕੋਈ ਮਾਹੌਲ ਹਾਲੇ ਤੱਕ ਬਿਲਕੁਲ ਨਹੀਂ ਲੱਗ ਰਿਹਾ, ਕੋਈ ਸਰਗਰਮੀ ਨਹੀਂ ਦਿਖ ਰਹੀ।
ਹੂੰ ਹੂੰ
ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਤਾਂ ਬਿਲਕੁਲ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਲਗਾਤਾਰ ਹੋ ਰਹੀ ਹੈ।
ਹੂੰ
ਬਹੁਤ ਸਾਰੇ ਉਮੀਦਵਾਰ ਨੇ, ਸਾਰੀਆਂ ਪਾਰਟੀਆਂ ਦੇ ਨੇ, ਕਿਸੇ ਇੱਕ ਪਾਰਟੀ ਦੇ ਨਹੀਂ ਹੈ, ਸਾਰਿਆਂ ਦੇ ਵੱਲੋਂ ਸਰਕਾਰੀ ਅਦਾਰਿਆਂ ਦੀਆਂ ਜਿਹੜੀਆਂ ਦੀਵਾਰਾਂ ਨੇ ਜਾਂ ਬਿਜਲੀ ਵਿਭਾਗ ਦੇ ਸਰਕਾਰੀ ਖੰਭੇ ਨੇ ਜਾਂ ਸਟਰੀਟ ਲਾਈਟਾਂ ਵਾਲੇ ਖੰਭੇ ਨੇ, ਉਹਨਾਂ ਸਾਰਿਆਂ ਨੂੰ ਆਪਣੇ ਚੋਣ ਪ੍ਰਚਾਰ ਦਾ ਸਾਧਨ ਜਿਹੜਾ ਉਹ ਬਣਾਇਆ ਜਾ ਰਿਹਾ।
ਹੂੰ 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 ਹੂੰ
ਡਿਵਾਈਡਰਾਂ ਦੇ ਉੱਪਰ ਲੋਕਾਂ ਨੇ ਪੋਸਟਰ ਲਗਾ ਰੱਖੇ ਨੇ, ਜੋ ਜਿੱਥੇ ਡਿਵਾਈਡਰਾਂ ਦੀ ਦਿੱਖ ਖਰਾਬ ਕਰਦੇ ਨੇ, ਕਿਉਂਕਿ ਹਰ ਸਾਲ ਪਰ ਇੱਥੇ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਨੇ ਉਹਨਾਂ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਚੋਣ ਲੜ ਰਹੇ ਨੇ, ਬਲਾਕ ਸੰਮਤੀ ਦੇ ਉਮੀਦਵਾਰਾਂ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਤੋਂ ਦੁੱਗਣੇ ਚੌਗਣੇ ਕਰਕੇ ਪੋਸਟਰ ਆਪਣੇ ਲਗਾਏ ਗਏ ਨੇ।
ਬਿਲਕੁਲ ਬਿਲਕੁਲ। ਹੂੰ
ਤਾਂ ਉਹ ਮਤਲਬ ਕਿਤੇ ਨਾ ਕਿਤੇ ਨਾ ਤਾਂ ਮੋਨੀਟਰਿੰਗ ਹੋ ਰਹੀ ਆ ਹੈਗਾ ਵੀ ਇਹ ਪੈਸਾ ਕੌਣ ਕਿੰਨਾ ਖਰਚ ਰਿਹਾ, ਨਾ ਕੋਈ ਇਹ ਕਿ ਚੋਣ ਜਾਬਤੇ ਦੀ ਜਿਹੜੀ ਹੈਗੀ ਆ ਪਾਲਣਾ ਕੌਣ ਕਰ ਰਿਹਾ, ਕੋਈ ਕਿਸੇ ਨੂੰ ਕੋਈ ਸਰੋਕਾਰ।
ਹੂੰ ਹੂੰ ਹੂੰ
ਪੁਲਿਸ ਸਰਗਰਮ ਹੋਵੇ ਤਾਂ ਅਜਿਹਾ ਕੁਝ ਕਿਉਂ ਹੋਵੇ?
ਹੂੰ
ਕਿਤੇ ਕੋਈ ਨਾਕਾ ਪੁਲਿਸ ਦਾ ਨਹੀਂ ਲੱਗਿਆ ਦਿਖਦਾ, ਕਿਤੇ ਵੀ ਜਿਹੜਾ ਚੋਣਾਂ ਨੂੰ ਲੈ ਕੇ ਲੱਗਿਆ ਹੋਵੇ, ਕਿਤੇ ਪੁਲਿਸ ਕੋਈ ਗਸ਼ਤ ਕਰਦਾ ਨਹੀਂ ਦਿਖਦਾ ਕਿ ਜਿਹੜਾ ਕਿਤੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਚੋਣਾਂ ਨੂੰ ਲੈ ਕੇ ਹੋ ਰਿਹਾ ਹੋਵੇ।
ਹੂੰ ਹੂੰ
ਮਤਲਬ ਉਹ ਇਸ ਵਕਤ ਜਿਹੜਾ ਹੈਗਾ ਪੂਰੀ ਤਰ੍ਹਾਂ ਦੇ ਨਾਲ ਅੱਖਾਂ ਮੀਚ ਕੇ ਸਾਰਾ ਕੰਮ ਚੱਲ ਰਿਹਾ।
ਖਾਸ ਪ੍ਰੋਗਰਾਮ ਵਿਚਾਰ ਚਰਚਾ ਦੇ ਵਿੱਚ ਜਗਤਾਰ ਸਿੰਘ ਤੁਹਾਡਾ ਸਵਾਗਤ ਕਰਦਾ ਹੈ। ਅੱਜ ਆਪਾਂ ਵਿਚਾਰ ਚਰਚਾ ਕਰਾਂਗੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਨੂੰ ਲੈ ਕੇ ਜੋ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ, ਤਾਂ ਦੂਜੇ ਪਾਸੇ ਜੋ ਆਦਰਸ਼ ਚੋਣ ਜਾਬਤਾ ਲੱਗਾ ਹੋਇਆ ਕਿ ਉਸ ਦੀ ਪਾਲਣਾ ਹੋ ਰਹੀ ਹੈ, ਇਹਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਮੌਜੂਦ ਨੇ, ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਹੋਤਾ ਸਾਹਿਬ, ਹੋਰ ਠੀਕ ਹੋ?
ਬਹੁਤ ਬਹੁਤ ਧੰਨਵਾਦ ਜੀ, ਵਧੀਆ ਕਿਰਪਾ।
ਇਲੈਕਸ਼ਨ ਚੱਲ ਰਹੇ ਨੇ, ਜੇ ਗੱਲ ਕਰੀਏ ਤਾਂ ਇਸ ਸਮੇਂ ਦੀ ਸਥਿਤੀ ਕਿਵੇਂ ਦੀ ਲੱਗ ਰਹੀ ਹੈਗੀ ਆ ਤੇ ਪ੍ਰਸ਼ਾਸਨ ਵੱਲੋਂ ਜੋ ਨਵਾਂ ਡਾਟਾ ਜਾਰੀ ਕੀਤਾ ਗਿਆ, ਕੀ ਡਾਟਾ ਹੈਗਾ ਕਿ ਇਹਦੇ ਵਿੱਚ ਕਿੰਨੇ ਕੁ ਜਿਹੜੇ ਬੂਥ ਨੇ ਸੈਂਸਿਟਿਵ ਨੇ ਤੇ ਜਿਨ੍ਹਾਂ ਦੇ ਵਿੱਚ ਵੱਧ ਜਿਹੜੇ ਕਹਿ ਸਕਦੇ ਆਪਾਂ ਪੁਲਿਸ ਬਲ ਵੀ ਜਿਹੜਾ ਤੈਨਾਤ ਕੀਤਾ ਜਾਵੇਗਾ। ਤੇ ਦੂਜਾ ਆਪਾਂ ਗੱਲ ਕਰਾਂਗੇ ਵੀ ਜਿਹੜਾ ਹੁਣ ਇਸ ਸਮੇਂ ਚੋਣ ਜਾਬਤਾ, ਆਦਰਸ਼ ਚੋਣ ਜਾਬਤਾ ਲੱਗਾ ਹੋਇਆ, ਇਹਦੇ ਦੌਰਾਨ ਫਰੀਦਕੋਟ ਦਾ ਮਾਹੌਲ ਕੀ ਹੈਗਾ?
ਬਿਲਕੁਲ ਜਗਤਾਰ, ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਫਰੀਦਕੋਟ ਜ਼ਿਲ੍ਹੇ ਦੀਆਂ ਦਸ ਜ਼ਿਲ੍ਹਾ ਪ੍ਰੀਸ਼ਦ ਤੇ ਪੈਂਹਠ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ।
ਹੂੰ
ਤਿੰਨ ਬਲਾਕ ਸੰਮਤੀਆਂ ਹੈ, ਜੈਤੋ, ਕੋਟ ਤੇ ਫਰੀਦਕੋਟ, ਔਰ ਜ਼ਿਲ੍ਹਾ ਪ੍ਰੀਸ਼ਦ ਦੇ ਦਸ ਮੈਂਬਰ ਨੇ ਟੋਟਲ ਪੂਰੇ ਜ਼ਿਲ੍ਹੇ ਦੇ ਵਿੱਚ।
ਹੂੰ ਹੂੰ
ਤਾਂ ਇਹਦੇ ਲਈ ਜਿਹੜੇ ਹੈਗੇ ਆ ਤਿੰਨ ਲੱਖ ਚੌਂਤੀ ਹਜ਼ਾਰ ਦੇ ਕਰੀਬ ਵੋਟਰ ਨੇ ਪੂਰੇ ਜ਼ਿਲ੍ਹੇ ਦੇ, ਜਿਹੜੇ ਚੌਦਾਂ ਤਰੀਕ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਗੇ।
ਹੂੰ
ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਆਪਾਂ ਥੋੜ੍ਹਾ ਜਿਹਾ ਬਰੀਫਲੀ ਦੱਸ ਦਿੰਦੇ ਹਾਂ ਕਿ ਚਾਰ ਸੌ ਤੇ ਚੌਦਾਂ ਪੋਲਿੰਗ ਬੂਥ ਹੈ ਜਿਹੜੇ ਬਣਾਏ ਗਏ ਆ ਪੂਰੇ ਜ਼ਿਲ੍ਹੇ ਦੇ ਵਿੱਚ, ਜਿਨ੍ਹਾਂ ਤੇ ਲੋਕਾਂ ਨੇ ਵੋਟ ਪਾਉਣ ਜਾਣਾ।
ਹੂੰ
ਤੇ ਇਹਨਾਂ ਦੇ ਵਿੱਚੋਂ ਤਿਹੱਤਰ ਪੋਲਿੰਗ ਬੂਥ ਅਜਿਹੇ ਹੈ ਜਿਹੜੇ ਸੁਪਰ ਸੈਂਸਿਟਿਵ ਆ, ਜਿੱਥੇ ਕਿ ਕਿਸੇ ਵੇਲੇ ਵੀ ਕੁਝ ਵੀ ਹਾਲਾਤ ਵਿਗੜ ਸਕਦੇ ਆ, ਜਿਹੜੀ ਉਸ ਨੂੰ ਲੈ ਕੇ ਜੋ ਸਰਕਾਰ ਨੇ ਜੋ ਜਿਹੜਾ ਪੁਆਇੰਟ ਆਊਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ।
ਹੂੰ ਹੋ ਸ ਹੂੰ
ਤੇ ਉਹਦੇ ਨਾਲ ਹੀ ਇੱਕ ਸੌ ਤੇ ਉਨਾਹਠ ਜਿਹੜੇ ਹੈਗੇ ਆ ਸੈਂਸਿਟਿਵ ਪੋਲਿੰਗ ਬੂਥ ਨੇ, ਜਿੱਥੇ ਥੋੜ੍ਹਾ ਬਹੁਤਾ ਹੋ ਸਕਦਾ ਹਨਾ, ਤੇ ਜਿਹੜੇ ਨਾਰਮਲ ਨੇ ਉਹ ਇੱਕ ਸੌ ਬਿਆਸੀ ਨੇ।
ਥੋੜਾ ਮੋਟਾ ਹੋ ਸਕਦਾ। ਹਾਂ।
ਤਾਂ ਟੋਟਲ ਚਾਰ ਸੌ ਚੌਦਾਂ ਪੋਲਿੰਗ ਬੂਥ ਨੇ, ਜਿੱਥੇ ਇਹਨਾਂ ਚਾਰ ਚਾਰ ਸੌ ਚੌਦਾਂ ਪੋਲਿੰਗ ਬੂਥਾਂ ਤੇ ਤਿੰਨ ਲੱਖ ਚੌਂਤੀ ਹਜ਼ਾਰ ਤੋਂ ਵੱਧ ਵੋਟਰ ਜਿਹੜੇ ਹੈਗੇ ਜ਼ਿਲ੍ਹੇ ਦੇ, ਉਹ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ ਤੇ ਆਪਣੇ ਮਨਪਸੰਦੀਦਾ ਜਿਹੜੇ ਹੈਗੇ ਆ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਚੋਣ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਅੱਗੇ ਲੈ ਕੇ ਆਉਣਗੇ।
ਹੂੰ ਪ੍ਰਸ਼ਾਸਨ ਵੱਲੋਂ ਤਾਂ ਮੇਰੇ ਹਿਸਾਬ ਨਾਲ ਪੂਰੀਆਂ ਤਿਆਰੀਆਂ ਦੱਸੀਆਂ ਜਾ ਰਹੀਆਂ ਕਿ ਪੂਰੇ ਪੁਖਤਾ ਪ੍ਰਬੰਧ ਅਸੀਂ ਕਰ ਲਏ ਗਏ ਨੇ।
ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜਾ ਸਿਕਿਉਰਿਟੀ ਪ੍ਰਬੰਧਾਂ ਨੂੰ ਲੈ ਕੇ ਐਸ ਐਸ ਪੀ ਸਾਹਿਬ ਹੋਣਾ ਦੇ ਰਾਹੀਂ ਜਿਹੜਾ ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਹੈਗਾ ਚੋਣ ਕਮਿਸ਼ਨ ਨੂੰ, ਤੇ ਨਾਲੋਂ ਨਾਲ ਹੀ ਜਿਹੜੇ ਲੋਕਲ ਪੱਧਰ ਜਿਹੜੇ ਉਹਨਾਂ ਦੇ ਆਪਣੇ ਪੱਧਰ ਤੇ ਕਰਨ ਵਾਲੇ ਪ੍ਰਬੰਧ ਨੇ, ਉਹਨਾਂ ਦਾ ਕਹਿਣਾ ਹੈ ਕਿ ਬਿਲਕੁਲ ਪੂਰੀ ਤਰ੍ਹਾਂ ਦੇ ਨਾਲ ਮੁਕੰਮਲ ਕਰ ਲਏ ਗਏ ਨੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਕਿਸੇ ਨੂੰ ਨਹੀਂ ਆਉਣ ਦਿੱਤੀ ਜਾਣੀ।
ਹੂੰ
ਨਾਲੋਂ ਨਾਲ ਪ੍ਰਸ਼ਾਸਨ ਦੇ ਵੱਲੋਂ ਵੋਟਰਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਬਿਨਾਂ ਡਰ ਭੈ ਤੋਂ ਤੁਸੀਂ ਆਪਣੇ ਵੋਟ ਹੱਕ ਦਾ ਜਿਹੜਾ ਇਸਤੇਮਾਲ ਆ ਉਹ ਕਰੋ।
ਅ ਸੁਖਵਿੰਦਰ ਜੀ, ਆਪਾਂ ਵੇਖੀਏ ਤਾਂ ਆਦਰਸ਼ ਚੋਣ ਜਾਬਤਾ ਲੱਗਾ ਹੋਇਆ ਹਨਾ ਦਿਹਾਤੀ ਏਰੀਆ ਦੇ ਵਿੱਚ, ਫਰੀਦਕੋਟ ਦਿਹਾਤੀ ਦੇ ਵਿੱਚ ਜਾਂ ਜਿਹੜੇ ਪਿੰਡਾਂ ਦੇ ਵਿੱਚ ਇੱਥੇ ਚੋਣਾਂ ਹੋਣੀਆਂ ਹੈਗੀਆਂ, ਪਰ ਦੇਖਿਆ ਗਿਆ ਇਸ ਵਿੱਚ ਸਰਕਾਰੀ ਥਾਵਾਂ ਦੇ ਉੱਪਰ ਬੋਰਡ ਕਾਫੀ ਲੱਗੇ ਹੋਏ ਨੇ। ਦੂਜੇ ਪਾਸੇ ਜੇ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਕਿਉਂਕਿ ਇਸ ਦੌਰਾਨ ਦੇਖਿਆ ਜਾਂਦਾ ਕਿ ਨਾਕੇ ਲਾਏ ਜਾਂਦੇ ਹਨ ਕਿ ਕੋਈ ਅਸਲਾ ਲੈ ਕੇ ਤੇ ਨਹੀਂ ਜਾ ਰਿਹਾ ਹੈਗਾ ਜਾਂ ਕੋਈ ਪੈਸੇ ਲੈ ਕੇ ਤੇ ਨਹੀਂ ਜਾ ਰਿਹਾ ਹੈਗਾ, ਕੀ ਲੱਗਦਾ ਇਸ ਵਾਰ ਇਹ ਚੀਜ਼ ਵੱਲ ਪ੍ਰਸ਼ਾਸਨ ਵੱਲੋਂ ਧਿਆਨ ਦਿੱਤਾ ਗਿਆ ਹੈਗਾ?
ਸਭ ਤੋਂ ਪਹਿਲੀ ਗੱਲ ਤਾਂ ਪੋਸਟਰਾਂ ਨੂੰ ਛੱਡ ਕੇ ਬਾਕੀ ਕਿਤੇ ਵੀ ਅਜਿਹਾ ਮਾਹੌਲ ਹੀ ਨਹੀਂ ਲੱਗਦਾ ਕਿ ਜਿਹੜੀ ਹੈਗੀ ਆ ਇਲੈਕਸ਼ਨ ਹੋ ਰਿਹਾ, ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦੀਆਂ ਕੋਈ ਚੋਣਾਂ ਹੋ ਰਹੀਆਂ, ਅਜਿਹਾ ਕੋਈ ਮਾਹੌਲ ਹਾਲੇ ਤੱਕ ਬਿਲਕੁਲ ਨਹੀਂ ਲੱਗ ਰਿਹਾ, ਕੋਈ ਸਰਗਰਮੀ ਨਹੀਂ ਦਿਖ ਰਹੀ।
ਹੂੰ ਹੂੰ
ਹਾਲਾਂਕਿ ਜਿਹੜਾ ਸੋਸ਼ਲ ਮੀਡੀਆ ਤੇ ਆਪੋ ਆਪਣੇ ਪੇਜਾਂ ਤੇ ਬੇਸ਼ੱਕ ਜ਼ਰੂਰ ਉਮੀਦਵਾਰ ਜਾਂ ਉਹਨਾਂ ਦੇ ਜਿਹੜੇ ਹੈਗੇ ਆ ਸੀਨੀਅਰ ਨੇ ਉਹ ਸਰਗਰਮ ਨੇ, ਪਰ ਜਿਹੜਾ ਹੈਗਾ ਆਮ ਤੌਰ ਤੇ ਜਿਹੜਾ ਮੀਡੀਆ ਦੇ ਕੈਮਰੇ ਦੀ ਅੱਖ ਤੋਂ ਇਹ ਸਭ ਕੁਝ ਦੂਰ ਆ ਹਾਲੇ ਤੱਕ।
ਹੂੰ ਹੂੰ ਹੂੰ
ਆਮ ਤੌਰ ਤੇ ਬਿਲਕੁਲ ਸ਼ਾਂਤ ਮਾਹੌਲ ਲੱਗ ਰਿਹਾ। ਔਰ ਜੇਕਰ ਆਪਾਂ ਗੱਲ ਕਰੀਏ ਕਿ ਆਦਰਸ਼ ਚੋਣ ਜਾਬਤੇ ਦੀ ਉਲੰਘਣਾ, ਤਾਂ ਬਿਲਕੁਲ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਲਗਾਤਾਰ ਹੋ ਰਹੀ ਹੈ।
ਹੂੰ
ਬਹੁਤ ਸਾਰੇ ਉਮੀਦਵਾਰ ਨੇ, ਸਾਰੀਆਂ ਪਾਰਟੀਆਂ ਦੇ ਨੇ, ਕਿਸੇ ਇੱਕ ਪਾਰਟੀ ਦੇ ਨਹੀਂ ਹੈ, ਸਾਰਿਆਂ ਦੇ ਵੱਲੋਂ ਸਰਕਾਰੀ ਅਦਾਰਿਆਂ ਦੀਆਂ ਜਿਹੜੀਆਂ ਦੀਵਾਰਾਂ ਨੇ ਜਾਂ ਬਿਜਲੀ ਵਿਭਾਗ ਦੇ ਸਰਕਾਰੀ ਖੰਭੇ ਨੇ ਜਾਂ ਸਟਰੀਟ ਲਾਈਟਾਂ ਵਾਲੇ ਖੰਭੇ ਨੇ, ਉਹਨਾਂ ਸਾਰਿਆਂ ਨੂੰ ਆਪਣੇ ਚੋਣ ਪ੍ਰਚਾਰ ਦਾ ਸਾਧਨ ਜਿਹੜਾ ਉਹ ਬਣਾਇਆ ਜਾ ਰਿਹਾ।
ਹੂੰ ਹੂੰ ਹੂੰ
ਬੇਸ਼ੱਕ ਛੋਟੇ ਜਿਹੜੇ ਹੈਗੇ ਆ ਬੈਨਰ ਹੋਣ, ਜਿਹੜੇ ਹੈਗੇ ਆ ਫਲੈਕਸ ਬੋਰਡ ਹੋਣ, ਉਹ ਉਹ ਜਿਹੜੇ ਆ ਉਹ ਲਗਾਏ ਜਾ ਰਹੇ ਆ ਖੰਭਿਆਂ ਦੇ ਉੱਪਰ।
ਔਰ ਚੌਂਕ ਵਗੈਰਾ ਸਾਰੇ ਕੰਧ ਤੇ ਲੱਗੇ ਹੋਏ। ਹੂੰ ਹੂੰ
ਬੇਸ਼ੱਕ ਵੱਡੇ ਵੱਡੇ, ਨਾਲੇ ਤਾਂ ਖੰਭ ਸਰਕਾਰੀ ਖੰਭਿਆਂ ਦੇ ਉੱਪਰ ਰੋਡ ਦੇ ਕਿਨਾਰੇ ਲਗਾਏ ਗਏ ਆ, ਰਸਤੇ ਦੀ ਵੀ ਸਮੱਸਿਆ, ਆਵਾਜਾਈ ਦੇ ਵਿੱਚ ਵੀ ਵਿਘਨ ਪਾ ਰਹੇ ਨੇ, ਕਿਉਂਕਿ ਜਿਹੜਾ ਆਹ ਸਮਾਂ ਇਹ ਧੁੰਦਾਂ ਦਾ ਸਮਾਂ ਹੈ ਤੇ ਧੁੰਦਾਂ ਦੇ ਕਾਰਨ ਜੇਕਰ ਅਜਿਹੇ ਫਲੈਕਸ ਬੋਰਡ ਲੱਗੇ ਨੇ, ਦਿਖਦਾ ਤਾਂ ਧੁੰਦ ਕਾਰਨ ਪਹਿਲਾਂ ਹੀ ਰਸਤਾ ਸਾਫ਼ ਨਹੀਂ ਹੁੰਦਾ, ਤੇ ਜਦੋਂ ਇਹ ਅਜਿਹੇ ਬੋਰਡ ਲੱਗਦੇ ਨੇ ਸੜਕਾਂ ਕਿਨਾਰੇ, ਉਹ ਵੀ ਖੰਭਿਆਂ ਤੇ, ਤਾਂ ਉਹ ਹੋਰ ਜਿਹੜੇ ਹੈਗੇ ਐਕਸੀਡੈਂਟ ਦਾ ਕਾਰਨ ਬਣਦੇ ਨੇ, ਲੋਕਾਂ ਦੀ ਜਾਨ ਦਾ ਖੌਅ ਬਣਦੇ ਨੇ।
ਹੂੰ ਹੂੰ
ਪਰ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਹੈ, ਉਹਨੇ ਬਿਲਕੁਲ ਅੱਖਾਂ ਮੀਚੀਆਂ ਹੋਈਆਂ, ਚਾਹੇ ਉਹ ਜਿਹੜਾ ਸੱਤਾਧਾਰੀ ਪਾਰਟੀ ਦੇ ਜਿਹੜੇ ਹੈਗੇ ਉਮੀਦਵਾਰ ਆ ਉਹਨਾਂ ਦੇ ਬੋਰਡ ਪੋਸਟਰ ਹੋਣ, ਚਾਹੇ ਦੂਜੀਆਂ ਪਾਰਟੀਆਂ ਦੇ ਹੋਣ, ਕਿਸੇ ਨੂੰ ਕੁਝ ਨਹੀਂ ਕਿਹਾ ਜਾ ਰਿਹਾ।
ਹੂੰ ਹੂੰ ਹੂੰ
ਡਿਵਾਈਡਰਾਂ ਦੇ ਉੱਪਰ ਲੋਕਾਂ ਨੇ ਪੋਸਟਰ ਲਗਾ ਰੱਖੇ ਨੇ, ਜੋ ਜਿੱਥੇ ਡਿਵਾਈਡਰਾਂ ਦੀ ਦਿੱਖ ਖਰਾਬ ਕਰਦੇ ਨੇ, ਕਿਉਂਕਿ ਹਰ ਸਾਲ ਜਦੋਂ ਬਾਬਾ ਫਰੀਦ ਦਾ ਮੇਲਾ ਹੁੰਦਾ ਤਾਂ ਸਾਰੇ ਫਰੀਦਕੋਟ ਸ਼ਹਿਰ ਦੇ ਡਿਵਾਈਡਰ ਵਗੈਰਾ ਸਭ ਨੂੰ ਰੰਗ ਰੋਗਨ ਨਵੇਂ ਸਿਰੋਂ ਕੀਤਾ ਜਾਂਦਾ, ਤੇ ਜਦੋਂ ਉਹਨਾਂ ਦੇ ਉੱਪਰ ਇਹ ਪੋਸਟਰ ਲਗਾ ਦਿੱਤੇ ਜਾਂਦੇ ਨੇ, ਇਹ ਦਸ ਦਿਨ ਤਾਂ ਚੋਣ ਪ੍ਰਚਾਰ ਸਮੇਂ ਜਿਹੜਾ ਦਿੱਖ ਜਿਹੜਾ ਹੈਗਾ ਉਹ ਰਹਿਣਗੇ, ਉਸ ਤੋਂ ਬਾਅਦ ਫਟ ਜਾਣਗੇ, ਹੋਰ ਹੋ ਜਾਊਗਾ, ਤਾਂ ਉਸ ਤੋਂ ਬਾਅਦ ਇਹ ਪੂਰੀ ਦਿੱਖ ਨੂੰ ਜਿਹੜਾ ਵਿਗਾੜਨਗੇ, ਸੁੰਦਰਤਾ ਖਰਾਬ ਕਰਨਗੇ।
ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ
ਤਾਂ ਜਾਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਆ, ਉੱਥੇ ਲੱਗੇ ਹੋਏ ਨੇ, ਤਾਂ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਇਹ ਜਿਹੜੀ ਹੈਗੀ ਆ ਚੋਣ ਜਾਬਤੇ ਦੀ ਪੂਰੀ ਉਲੰਘਣਾ ਹੋ ਰਹੀ ਹੈ।
ਹੂੰ
ਕੋਈ ਪੁੱਛਣ ਗਿੱਛਣ ਵਾਲਾ ਕੋਈ ਨਹੀਂ ਹੈਗਾ।
ਆਹ ਕਿਉਂਕਿ ਹੁਣ ਟੀਮ ਵੀ ਕੋਈ ਵੇਖਿਆ ਗਿਆ ਨਹੀਂ ਵੇਖੀ ਗਈ ਫਰੀਦਕੋਟ ਦੇ ਵਿੱਚ, ਅਕਸਰ ਹੀ ਚੋਣਾਂ ਦੇ ਵਿੱਚ ਹੁੰਦਾ ਜੋ ਚੋਣ ਜਾਬਤਾ ਲੱਗਦਾ ਵੀ ਇਹ ਜੇ ਬੋਰਡਾਂ ਲਵਾਇਆ ਜਾਂਦਾ ਜਾਂ ਲੱਗੇ, ਪਰ ਸ਼ਰੇਆਮ ਹੀ ਲੱਗੇ ਪਏ ਆ।
ਬਿਲਕੁਲ, ਇੱਕ ਸਰਵੇਲੈਂਸ ਵੈਨਾਂ ਇਹਨਾਂ ਦੀਆਂ ਚੱਲ ਪੈਂਦੀਆਂ ਹੁੰਦੀਆਂ, ਜਿਨ੍ਹਾਂ ਦੇ ਕੈਮਰੇ ਲੱਗੇ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਸਾਰੀਆਂ ਨੂੰ ਵਾਚ ਕਰਦੇ ਨੇ, ਜਾਂ ਜਿਹੜਾ ਹੈਗਾ ਖਰਚਾ ਵੀ ਵਾਚ ਕਰਦੇ ਹੁੰਦੇ ਨੇ ਕਿ ਉਮੀਦਵਾਰ ਕਿੰਨਾ ਕੁ ਖਰਚਾ ਕਰ ਰਹੇ ਨੇ, ਹਨਾ, ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖਦੇ ਨੇ।
ਹੂੰ ਹੂੰ
ਪਰ ਇੱਥੇ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਨੇ, ਉਹਨਾਂ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਚੋਣ ਲੜ ਰਹੇ ਨੇ, ਬਲਾਕ ਸੰਮਤੀ ਦੇ ਉਮੀਦਵਾਰਾਂ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਤੋਂ ਦੁੱਗਣੇ ਚੌਗਣੇ ਕਰਕੇ ਪੋਸਟਰ ਆਪਣੇ ਹੀ ਲਗਾਏ ਗਏ ਨੇ। ਤਾਂ ਉਹ ਮਤਲਬ ਕਿਤੇ ਨਾ ਕਿਤੇ ਨਾ ਤਾਂ ਮੋਨੀਟਰਿੰਗ ਹੋ ਰਹੀ ਆ ਹੈਗਾ ਵੀ ਇਹ ਪੈਸਾ ਕੌਣ ਕਿੰਨਾ ਖਰਚ ਰਿਹਾ, ਨਾ ਕੋਈ ਇਹ ਕਿ ਚੋਣ ਜਾਬਤੇ ਦੀ ਜਿਹੜੀ ਹੈਗੀ ਆ ਪਾਲਣਾ ਕੌਣ ਕਰ ਰਿਹਾ, ਕੋਈ ਕਿਸੇ ਨੂੰ ਕੋਈ ਸਰੋਕਾਰ ਨਹੀਂ ਹੈ, ਬਿਲਕੁਲ ਬੇਫਿਕਰ ਹੋ ਕੇ ਸਾਰੇ ਲਗਾ ਰਹੇ ਨੇ।
ਹੂੰ ਹੂੰ ਹੂੰ
ਤੇ ਬਾਕੀ
ਪੁਲਿਸ ਪ੍ਰਸ਼ਾਸਨ ਦੀ ਵੀ ਗੱਲ ਕਰੀਏ, ਕੋਈ ਜਿਵੇਂ ਵੇਖਿਆ ਜਾਂਦਾ ਕਿ ਚੋਣਾਂ ਤੋਂ ਪਹਿਲਾਂ ਨਾਕੇ ਸ਼ੁਰੂ ਹੋ ਜਾਂਦੇ ਆ, ਕੋਈ ਪੈਸੇ ਲੈ ਕੇ ਨਾ ਗਿਆ, ਕਿਉਂਕਿ ਸਾਰੀਆਂ ਚੀਜ਼ਾਂ ਦਾ ਚੋਣ ਜਾਬਤੇ ਦੇ ਆਦਰਸ਼ ਵਿੱਚ ਆਉਂਦੀਆਂ ਹੁੰਦੀਆਂ?
ਨਹੀਂ, ਅਜਿਹਾ ਕੁਝ ਹਾਲੇ ਤੱਕ ਕੋਈ ਸਰਗਰਮੀ ਨਾ ਪੁਲਿਸ ਵਿਭਾਗ ਦੀ ਵੀ ਨਹੀਂ ਦਿਖ ਰਹੀ ਇਸ ਚੀਜ਼ ਨੂੰ ਲੈ ਕੇ। ਤਾਂ ਮੰਨ ਲਓ ਕਿਤੇ ਕੋਈ ਅੱਜ ਹੀ ਲੁੱਟ ਹੋ ਕੇ ਹਟੀ ਹੈ, ਹਰੀਨੌ ਹੁਣੇ ਹੁਣੇ ਲੁੱਟ ਹੋਈ ਆ, ਤਾਂ ਜੇਕਰ ਸਰ ਪੁਲਿਸ ਸਰਗਰਮ ਹੋਵੇ ਤਾਂ ਅਜਿਹਾ ਕੁਝ ਕਿਉਂ ਹੋਵੇ?
ਹੂੰ ਹੂੰ ਹੂੰ
ਕਿਤੇ ਕੋਈ ਨਾਕਾ ਪੁਲਿਸ ਦਾ ਨਹੀਂ ਲੱਗਿਆ ਦਿਖਦਾ, ਕਿਤੇ ਵੀ ਜਿਹੜਾ ਚੋਣਾਂ ਨੂੰ ਲੈ ਕੇ ਲੱਗਿਆ ਹੋਵੇ, ਕਿਤੇ ਪੁਲਿਸ ਕੋਈ ਗਸ਼ਤ ਕਰਦਾ ਨਹੀਂ ਦਿਖਦਾ ਕਿ ਜਿਹੜਾ ਕਿਤੇ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਚੋਣਾਂ ਨੂੰ ਲੈ ਕੇ ਹੋ ਰਿਹਾ ਹੋਵੇ।
ਹੂੰ ਹੂੰ
ਮਤਲਬ ਉਹ ਇਸ ਵਕਤ ਜਿਹੜਾ ਹੈਗਾ ਪੂਰੀ ਤਰ੍ਹਾਂ ਦੇ ਨਾਲ ਅੱਖਾਂ ਮੀਚ ਕੇ ਸਾਰਾ ਕੰਮ ਚੱਲ ਰਿਹਾ ਤੇ ਰੱਬ ਆਸਰੇ ਚੋਣਾਂ ਹੋਣ ਦੇ ਅਸਾਰ ਹੈ ਬਸ।
ਹੂੰ
ਮਤਲਬ
ਯਾਨੀ ਕਿ ਸਰਕਾਰ ਦਾ ਵੀ ਕਹਿ ਦਈਏ, ਪ੍ਰਸ਼ਾਸਨ ਦਾ ਕਿਸੇ ਵੱਲ ਕੋਈ ਸਖਤੀ ਨਹੀਂ, ਕੋਈ ਧਿਆਨ ਨਹੀਂ, ਆਪੇ ਧਾਪੀ ਜਿਹੜਾ ਕੰਮ ਜਿਹੜਾ ਹੋ ਰਿਹਾ।
ਦੇ ਜਗਤਾਰ, ਇਹ ਹੈ ਕਿ ਮੁੱਖ ਮੰਤਰੀ ਹੋਣਾ ਨੇ ਜਾਂ ਹੋਰ ਮੰਤਰੀਆਂ ਨੇ ਕਿਸੇ ਨੇ ਡੰਡੇ ਫੜ ਕੇ ਜਾਂ ਡੀਜੀਪੀ ਸਾਹਿਬ ਹੋਣਾ ਨੇ ਡੰਡੇ ਫੜ ਕੇ ਥੋੜੀ ਰੋਡ ਤੇ ਆ ਜਾਣਾ ਵੀ ਅਸੀਂ ਭਾਈ ਚੋਣ ਜਾਬਤੇ ਦੀ ਪਾਲਣਾ ਕਰਾਉਣਾ ਹੈ।
ਹੂੰ
ਨਹੀਂ, ਉਹਨਾਂ ਨੇ ਆਦੇਸ਼ ਦੇਣੇ ਆ, ਉਹਨਾਂ ਨੇ ਦਿੱਤੇ ਹੋਏ ਆ।
ਹੂੰ
ਚੋਣ ਜਾਬਤਾ ਜਦੋਂ ਲੱਗ ਗਿਆ, ਆਦੇਸ਼ ਹੋ ਗਏ। ਹੁਣ ਇਲੈਕਸ਼ਨ ਕਮਿਸ਼ਨ ਦੇ ਅੰਡਰ ਸਾਰਾ ਕੁਝ ਜਿਹੜਾ ਹੈਗਾ, ਪੇਂਡੂ ਖੇਤਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਵਕਤ ਜਿਹੜਾ ਹੈਗਾ ਰੂਲ ਕਰ ਰਿਹਾ, ਤਾਂ ਉਸ ਏਰੀਏ ਦੇ ਵਿੱਚ ਜੇਕਰ ਕੋਈ ਅਜਿਹਾ ਕੁਝ ਹੋ ਰਿਹਾ ਤਾਂ ਉਹ ਇਲੈਕਸ਼ਨ ਕਮਿਸ਼ਨ ਨੇ ਵੇਖਣਾ, ਪਰ ਹਾਲੇ ਤੱਕ ਅਜਿਹਾ ਕੁਝ ਵੇਖਣ ਨੂੰ ਮਿਲ ਨਹੀਂ ਰਿਹਾ ਜੋ ਹੋਣਾ ਚਾਹੀਦਾ।
ਹੂੰ ਧੰਨਵਾਦ ਸੁਖਵਿੰਦਰ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ।
ਸਾਡੇ ਖਾਸ ਪ੍ਰੋਗਰਾਮ ਵਿਚਾਰ ਚਰਚਾ ਦੇ ਵਿੱਚ ਅੱਜ ਅਹਿਮ ਮੁੱਦੇ ਉੱਪਰ ਵਿਚਾਰ ਚਰਚਾ ਕੀਤੀ ਗਈ ਹੈ। ਜੇਕਰ ਤੁਹਾਨੂੰ ਇਹ ਵਿਚਾਰ ਚਰਚਾ ਸਾਡੀ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਦੋਸਤੋ।